ਹੈਲੋ ਗਾਇਸ, ਸਤਿ ਸ੍ਰੀ ਅਕਾਲ।
ਹਾਂ, ਅੱਗੇ ਗੈਸ। ਹਾਂ,
ਆਪ ਮੇਰੇ ਨਾਲ ਦੇ ਨੇਗੇ, ਨਾਲ ਦੇ ਨੇਗੇ।
ਖੜ ਜਾ, ਕੀ ਪੌਰੀ ਆ ਪੈਰ ਚ ਤੇਰੇ।
ਬਲੌਗ ਚੱਲ ਰਿਹਾ ਬ੍ਰਦਰ, ਬਲੌਗ
ਐ ਨਹੀਂ ਪੁੱਤ ਤਰੱਕੀ ਹੁੰਦੀ,
ਹਾਂ
ਬਲੌਗ ਚੱਲ ਰਿਹਾ ਬ੍ਰਦਰ, ਬਲੌਗ।
ਐ ਨਹੀਂ ਪੁੱਤ ਤਰੱਕੀ ਹੁੰਦੀ।
ਹਾਂ,
ਨਾ ਤਰੱਕੀ ਤਰੱਕੀ ਤਾਂ ਉਂਝ ਵੀ ਨਹੀਂ ਹੁੰਦੀ। ਅੱਜ ਅਸੀਂ ਯਾਰ ਕੰਟੀਨ ਕਣੀ, ਇਹ ਕਾਲਜ ਦੀ ਕੰਟੀਨ।
ਹੈਲੋ ਗੈਸ,
ਭੋਰਤੀ
ਪੰਜਾਬ ਉਜਾੜਨ ਵਾਲੇ ਯਾਰ, ਆਪਦੇ ਕਣੀ ਕਰਤਾ ਕੈਮਰਾ। ਹਾਂ
ਹੁਣ ਹੋਇਆ
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਤੇ ਤੁਸੀਂ ਇਹ ਸਾਡੇ ਕਾਲਜ ਦੀ ਕੰਟੀਨ ਬਾਰੇ ਕੋਈ ਦੋ ਚਾਰ ਚੰਦ ਸ਼ਬਦ ਕੀ ਕਹਿਣਾ ਚਾਹੋਗੇ? ਦੱਸ।
ਦੇਖ ਵੀਰੇ, ਅੱਜ ਐ ਨਹੀਂ ਪਤਾ ਕਿਹਦੀ ਵਾਰੀ ਹੈ, ਕੋਈ ਖਾਂ ਖਵਾ ਨਹੀਂ ਰਿਹਾ।
ਦੇਖੋ ਬਾਈ, ਬਾਰੀ ਆ ਬੰਦੇ ਦੀ ਆ, ਅੱਜ ਕੰਟੀਨ 'ਚ ਖਵਾਉਣ ਦੀ ਆ ਬੰਦੇ ਦੀ ਵਾਰੀ ਆ, ਪਰ ਹੁਣ ਨਹੀਂ ਖਵਾ ਰਿਹਾ। ਤੇ ਤੁਸੀਂ ਦੱਸੋ ਜਰਾ ਕਰਨਾ ਕੀ ਚਾਹੀਦਾ?
ਕਮੈਂਟ ਕਰ ਕਰਕੇ ਦੱਸੋ, ਕਮੈਂਟ ਕਰਕੇ ਕਿ ਲਾਏ ਵੀਡੀਓ ਲਾਓ ਲਾਏ।
ਕਮੈਂਟ। ਹਾਂ ਦੱਸੋ।
ਕਹਿੰਦੇ ਚਾਹ ਤਾਂ ਸਾਨੂੰ ਮਿਲ ਗਈ, ਚਾਹ ਸਾਨੂੰ ਮਿਲ ਗਈ।
ਚਾਹ ਸਾਨੂੰ ਮਿਲ ਗਈ, ਚਾਹ ਸਾਡੀ ਆ ਸੀ। ਲੈ ਓਏ ਲੈ ਚਾਹ। ਜਿਹਨੇ ਚਾਹ ਨਾ ਪੀਤੀ ਉਹਨੇ ਕੁਛ ਨਾ ਪੀਤਾ। ਕਹਿੰਦੇ ਜਿੱਥੇ ਚਾਹ ਉੱਥੇ ਰਾਹ। ਲੈ
ਨਾਲ ਦੀ ਨਾਲ ਗੱਲ ਜੋੜ ਦਿੰਦਾ ਬਤੰਦਰ ਇੱਕ ਤਾਂ।
ਹੂੰ ਹਾਂ, ਤਾਂ ਚਾਹ ਕਾਹਤੋਂ ਨਹੀਂ ਪਈ ਅੜੀ?
ਕਿਆ ਹੁਆ, ਕਿਆ ਹੋਈ?
ਭੈਣ ਦੀ ਨਕੜੀ। ਇੱਧਰ ਆਸਾ ਆ ਲਾਨਤਾਂ ਨੇ ਆ ਬੰਦੇ ਤੇ, ਇੱਕ ਸੌ ਇੱਕ ਲਾਨਤ ਦੇ ਨਾਲ ਇਹਨੂੰ ਨਵਾਜ ਰਹੇ ਅਸੀਂ, ਨਵਾਜ ਰਹੇ ਹਾਂ।
ਲੱਤ ਮਾਰ ਸਾਲੇ ਦੇ।
ਹੋੜੀ ਚਾਹ ਪਿਆਏਗਾ ਕਿ ਨਾ ਦੱਸ?
ਤੁਸੀਂ ਪਿਲਾਓ,
ਓਏ ਅੜੀ ਸਿੰਘਾ, ਦੱਸੋ ਚਾਹ।
ਸਿੰਘ ਪਿਲਾਉਗੇ ਦੋ ਇਹਨਾਂ ਚ ਕਿਹੜਾ ਫਰਕ।
ਤੇ ਆਹ ਸਾਡਾ ਕੈਮਰਾਮੈਨ ਜਿਹੜਾ ਆਹ ਗਿਆਨੀ ਆ ਸਾਡਾ ਕੈਮਰਾਮੈਨ ਆ, ਕਿਉਂਕਿ ਇਹਨੂੰ ਕੈਮਰਾ ਬਹੁਤ ਸੋਹਣਾ ਚਲਾਉਣਾ ਆਉਂਦਾ।
ਅਸੀਂ ਪਹਿਲਾਂ ਸੋਚ ਵਿਚਾਰ ਕਰਦੇ ਹਾਂ, ਅਸੀਂ ਪਹਿਲਾਂ ਮੀਟਿੰਗ ਕਰਦੇ ਹਾਂ।
ਇਹਨੂੰ ਹੁਣ ਕੈਨਨ ਦਾ ਕੈਮਰਾ ਸਿਖਾ ਦੇਣਾ, ਫੜਾ ਦੇਣਾ ਹੱਥ 'ਚ ਕੈਮਰਾ ਕੱਢ ਕੇ ਫੜਾਓ ਇਹਨੂੰ।
ਕੈਨਨ
ਹੈਂ, ਕੈਨਨ ਦਾ।
ਓਏ ਕੈਮਰਾ ਲੈਂਸ
ਲੈਂਜ ਟੁੱਟ ਗਿਆ ਸੀ, ਬਚ ਗਿਆ ਸਾਲ।
ਲੈ ਹੁਣ ਇਹਨੂੰ ਫੜਾ, ਲੈ ਫੜਾ।
ਲੈਂਸ ਬ੍ਰੋਕਨ।
ਤੈਨੂੰ ਕਾਲਜ ਦਾ ਮਾਹੌਲ ਦਿਖਾਉਂਦੇ ਆ। ਤੇਰੇ ਕਣੀ ਆ ਮੂੰਹ ਹੁਣ ਕੈਮਰੇ ਦਾ।
ਨਮਸਕਾਰ, ਤੁਹਾਡੇ ਲਈ ਸਾਡਾ ਪਹਿਲਾ ਬਲੌਗ ਤੇ ਤੁਹਾਡੇ ਨਾਲ ਸ਼ੁਰੂਆਤ ਕਰਦੇ ਹਾਂ। ਅਸੀਂ ਕਾਲਜ ਦੀ ਕੰਟੀਨ ਚੋਂ ਨਿਕਲ ਗਏ, ਅਸੀਂ ਹੁਣ ਆਏਗੇ ਕਾਲਜ ਦੇ ਪਾਰਕ ਵਿੱਚ।
ਹਾਏ,
ਤੁਸੀਂ ਦੇਖ ਹੀ ਸਕਦੇ ਹੋ।
ਤੁਸੀਂ ਦੇਖ ਸਕਦੇ ਆਹ ਮਾਹੌਲ ਹੈ।
ਮੈਡਮ ਨੂੰ
ਓਏ ਸਿੰਘਾ, ਮਾਹੌਲ ਪੂਰਾ ਬੇਬੀ।
ਮਾਹੌਲ ਪੂਰਾ ਕਾਇਮ ਸ਼ਾਇਮ, ਤੁਸੀਂ ਦੇਖ ਹੀ ਸਕਦੇ ਹੋ ਕਿ ਕਿੱਦਾਂ ਕਪਲਸ ਆਪਦੇ ਨਾਲ ਜੁੜ ਕੇ ਬੈਠੇ ਨੇ।
ਹਾਂ, ਅਸੀਂ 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 ਵੀ ਉਹ ਬੰਦੇ ਜਿਨ੍ਹਾਂ ਨੂੰ ਕਪਲ ਦੇਖ ਕੇ ਅਨਕੰਫਰਟੇਬਲ ਫੀਲ ਕਰਦੇ ਨੇ।
ਜਦੋਂ ਕਿ ਅਸੀਂ ਕਪਲਾਂ ਦੇ ਵਿੱਚੋਂ ਲੰਘਦੇ ਹਾਂ ਤਾਂ ਲੋਕ ਓਏ ਉਹ ਦੇਖੋ ਤੇ ਭੈਣ ਚੋਦ ਕਾਲੀਏ ਦੇ ਉਹ ਆ ਰਿਹਾ ਦੇਖ,
ਆਹ ਬੰਦੇ ਨੇ ਸੌ ਸੌ ਦੀਆਂ ਲਾਹਨਤਾਂ, ਚਾਹ ਨਹੀਂ ਪਈ ਹੈ, ਸਾਨੂੰ ਯਾਦ ਰਹੂਗੀ ਆਹ ਗੱਲ, ਯਾਦ ਰਹੂਗੀ।
ਲੱਖ ਲੱਖਾਂ ਦੀਆਂ
ਆਹ ਖੜੀ ਆ ਓਏ
ਮਿੱਤਰ
ਸਫਾਰੀ ਲੈ ਕੇ ਆ ਜਾ ਸੋਹਣਿਆ, ਮੈਂ ਅੱਡੇ ਤੇ ਖੜੀਆਂ ਵੀ ਆ ਗਿਆ ਸਫਾਰੀ ਲੈ ਕੇ ਆ ਜਾ ਸੋਹਣਿਆ।
ਆ ਜਾ ਸੋਹਣਿਆ, ਮਿੱਤਰਾਂ ਦੀ ਬੱਤੀ, ਸਵੱਛਤਾ ਅਭਿਆਨ।
ਹਾਂ, ਸਵੱਛਤਾ ਅਭਿਆਨ। ਆਹੋ ਓਏ ਸਿੰਘ, ਆਹੋ ਯੰਤਰ ਹੈ ਜਿਹਦੇ ਨਾਲ ਅਸੀਂ ਪਾਣੀ ਪਾਉਂਦੇ ਆ ਦਰਖਤਾਂ ਨੂੰ, ਪਾ ਪਾਣੀ ਓਏ।
ਸਮਾਨ ਤਾਂ ਕੋਈ ਨਹੀਂ
ਫਿਲਮਾਂ 'ਚ ਦੇਖਿਆ, ਹੁਣ ਅੱਜ ਅਸੀਂ ਆਪਦੀ ਅੱਖਾਂ ਨਾਲ ਦੇਖ ਲਿਆ।
ਪਾਣੀ ਉਹ ਮੁੱਕ ਰਿਹਾ ਬਈ।
ਸੁੱਕ ਲਾ ਸੁੱਕ ਲਾ ਸੁੱਕ ਲਾ ਦੇ ਦੂਜੇ ਲੋਟ ਲੱਗੇਗਾ ਨਾ ਵੀ ਇਹ।
ਹਾਂ,
ਮੈਂ ਪਹਿਲਾਂ ਨਹੀਂ ਦੱਸਿਆ ਕੋਈ।
ਉਹ ਰੱਖ
ਉਹ ਸਧਾਰਨਪੁਰ ਨਾਲ ਆ।
ਮੁੱਠੀ
ਵਧੀਆ, ਲੈ ਫੜ।
ਬਣਾ ਬਲੌਗ ਬਣਾ, ਤੂੰ ਬਣਾ।
ਹਾਂ, ਤੂੰ ਬਣਾ ਵੀਡੀਓ ਜਿਹੜੀ ਬਣਾਉਣੀ ਆ, ਤੂੰ ਬਣਾ ਵੀਡੀਓ।
ਹਾਂ, ਇਹ ਤਾਂ ਕੈਮਰਾ ਖੋਏ ਯਾਰ, ਇੱਧਰ ਤਾਂ ਕੁਛ ਨਹੀਂ ਹੈਗਾ।
ਇਹ ਤੋਂ ਕੈਮਰਾ ਖੋ।
ਉਹ ਦੇਖੋ ਕੀ ਸੂਟ ਸੂਟ ਵਾਲੀ।
ਹਾਂ ਲੈ ਲੈ ਫੜ ਓਏ ਸਿੰਘਾ। ਹੁਣ ਇਹ ਬਾਈ ਜੀ ਕਾਰਗੁਜ਼ਾਰੀ ਆਪਦੀ ਸਾਂਭਣਗੇ। ਲੈ ਵੀਡੀਓ ਨਾ ਕੱਟੀ, ਕੁਛ ਨਹੀਂ ਹੁੰਦਾ।
ਤੁਸੀਂ ਦੇਖ ਹੀ ਰਹੇ ਹੋ ਕਿ ਕਿੱਦਾਂ ਹੀ ਕਾਲਜ ਦਾ ਮਾਹੌਲ ਤੁਸੀਂ ਚੱਲ ਰਹੇ ਹੋ।
ਰੇਂਜ ਰੋਵਰ ਲੈ ਕੇ ਚਲੋ ਚਲੋ।
ਕਾਲਜ ਦੇ ਮਾਹੌਲ ਤੋਂ ਦੇਖਦੇ ਹੋਏ ਅਸੀਂ ਦੇਖ ਸਕਦੇ ਹਾਂ,
ਨਹੀਂ ਰੇਂਜ ਕਮਾ ਲਵੀ ਉਹ ਵਾਲੀ।
ਕਦੇ ਬੁੱਕ ਦੇ ਬਾਦੀ ਕਿਉਂ ਓਏ। ਹਾਂ ਓਏ,
ਤੇਰੀ ਰੱਖ ਦੇ ਦੀ।
ਕਾਲਜ ਦੇ ਮਾਹੌਲ ਤੋਂ ਦੇਖ ਕੇ ਪਤਾ ਲੱਗਦਾ ਹੈ ਕਿ ਸਾਰੇ ਹੀ ਬੇਰੁਜ਼ਗਾਰ।
ਲੈ ਯਾਰ, ਵਿਹਲੇ ਤੇ ਬੇਰੁਜ਼ਗਾਰੀ ਦਾ ਬਹੁਤ ਵੱਡਾ ਮਾਹੌਲ ਬਣ ਰਿਹਾ ਹੈਗਾ ਜੀ।
ਕਾਲਜ ਦੇ ਮਾਹੌਲ ਤੋਂ ਤੁਹਾਨੂੰ ਪਤਾ ਲੱਗਦਾ ਹੀ ਹੈ ਕਿ ਕਿੰਨੇ ਹੀ ਲੋਕ ਬੇਰੁਜ਼ਗਾਰ ਫਿਰਦੇ ਹਨ।
ਆ ਬੇਰੁਜ਼ਗਾਰ ਪਹਿਲਾਂ ਦਿਖਾਈ ਦੇ। ਹਾਂ ਓਏ।
ਆ ਬੇਰੁਜ਼ਗਾਰ ਪਹਿਲਾ, ਆ ਦੂਜਾ, ਤੀਜਾ, ਚੌਥਾ।
ਆਉਣ ਵਾਲੇ ਬੇਰੁਜ਼ਗਾਰ ਹਾਲੇ ਨਹੀਂ ਹੋਏ, ਅਸੀਂ ਆਉਣ ਵਾਲੇ ਟਾਈਮ 'ਚ ਬੇਰੁਜ਼ਗਾਰ ਹੋਵਾਂਗੇ। ਉਹ ਫੇਰ ਘੁਮਾਤਾ ਕੈਮਰਾ।
ਇੱਧਰ ਨੂੰ ਚੜਦਾ, ਇੱਧਰ ਨੂੰ, ਇੱਧਰ ਨਾ ਜਾਏ।
ਮੈਂ ਕੀ ਕਹੇ ਤੈਨੂੰ, ਕੈਮਰਾ ਨਹੀਂ ਘੁਮਾਉਣਾ ਜੀ।
ਇਹ ਮਾੜਾ ਸੁਭਾਅ ਪੈਣਾ ਚਾਹੀਦਾ, ਬਸ ਕਿਸੇ ਚੀਜ਼ ਦੀ ਆਦਤ ਛੇਤੀ ਉਹ ਨਹੀਂ ਪੈਂਦੀ,
ਹਾਏ, ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ।
ਬਸਦਾ ਇਹ।
ਉਹਦੀ ਬਾਬੇ ਦਾ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ।
ਬਾਕੀ ਸਾਡੇ ਅਸੀਂ ਇੱਕ ਨਵੇਂ ਟੌਪਿਕ ਤੇ ਅੱਜ ਵਿਚਾਰ ਕਰਾਂਗੇ ਕਿ ਬੇਰੁਜ਼ਗਾਰੀ ਕਿਉਂ ਵੱਧਦੀ ਜਾ ਰਹੀ ਹੈ।
ਇੱਕ ਨਵਾਂ ਟੌਪਿਕ ਹੋਊਗਾ। ਹਾਂ, ਵਾਤਾਵਰਨ ਦਾ ਪੇਪਰ ਦੀ ਗੱਲ ਵਿਸਫੋਟ।
ਗੱਲ ਅਸਲ ਦੇ ਵਿੱਚ ਕੀ ਹੈ ਤੇ ਦੇਖੀ ਜਾਵੇ ਤਾਂ
ਮੈਨੂੰ ਫੜਾ, ਹਟ ਜਾ।
ਦੋ ਬਲਾ ਗਾਰ ਨੇ ਇਹਨਾਂ ਨੂੰ ਉਹਨਾਂ ਵਿੱਚ।
ਜਨਸੰਖਿਆ ਵਿਸਫੋਟ ਦਾ ਫੁੱਲ ਤੋਂ ਫੁੱਲ ਕਾਰਨ ਆ ਬੰਦੇ ਨੇ, ਇਹਦੇ ਪਾਪੇ ਹੋਰਾਂ ਨੇ ਇਹਨਾਂ ਨੂੰ ਜੰਮ ਕੇ ਡੇ।
ਆ ਪਾਪਾ ਇਹਦਾ ਜਨਮ ਉਹ ਸੰਦੀਪ ਮੈਡਮ ਦੀ।
ਓਏ ਕਾਲ
ਹੈਲੋ ਗਾਇਸ, ਸਤਿ ਸ੍ਰੀ ਅਕਾਲ।
ਹਾਂ, ਅੱਗੇ ਗਏ।
ਤੂੰ ਬਲੌਗ ਬਣਾ ਯਾਰ,
ਆ
ਆਪ ਮੇਰੇ ਨਾਲ ਦੇ ਨੇਗੇ,
ਅਸੀਂ ਚੱਕ ਕੇ ਲੈ ਗਏ ਯਾਰ।
ਖੜ ਜਾ, ਕੀ ਪੌਰੀ ਆ ਪੈਰ ਚ ਤੇਰੇ?
ਇਹ ਮੇਰੇ ਨਾਲ ਦੇ ਨੇਗੇ। ਫੜੋ ਯਾਰ, ਇੰਟਰਵਿਊ ਹੋ ਰਿਹਾ, ਇੰਟਰਵਿਊ ਲੈਣ ਆਇਆ ਤੂੰ?
ਹਾਂ ਹਾਂ ਹਾਂ,
ਫੜ ਗਏ ਜੀ। ਹਾਂਜੀ, ਮੈਂ ਕਿਸਾਨ ਯੂਨੀਅਨ ਏਕਤਾ ਦਾ।
ਤੂੰ ਧਰ ਖੜ ਜਾ, ਤੁਹਾਡੀ ਧਰਤੀ ਤੇ ਕਾਹਤੋਂ ਆਏ ਹੋ?
ਸੱਚੀ ਲੱਗ ਗਈ ਓਏ। ਹੈਂ?
ਤੂੰ ਧਰਤੀ ਤੇ ਕਾਹਤੋਂ ਆਏ ਹੋ?
ਚਲੋ ਜੀ ਠੀਕ ਆ, ਬਾਏ।
ਉਦੋਂ ਇਹਦੇ ਪਾਪੇ ਨੂੰ ਸੌ ਜਾਣਾ ਚਾਹੀਦਾ ਸੀ ਯਾਰ।
ਹਾਂ, ਇੱਧਰ ਵੀ ਲਾ ਦਿੰਦਾ ਭੈਣ ਚੋਦਾ, ਭੈਣ ਚੋਦਾ ਹੋਤੀ ਹੈ। ਦੌੜ ਓਏ
ਯਾਰ ਸਾਡੇ ਦੇ ਸੀਨੇ ਟੈਂਕਾਂ ਵਰਗੇ, ਇਹ ਤੇ ਗਾਣਾ ਲਾ ਦੇ ਜਸ
ਯਾਰ, ਸਾਡੇ ਨੇ ਲੱਗੀਆਂ ਟੈਂਕਾਂ ਵਰਗੇ।
ਤੂੰ ਮਹਾ ਮਲੰਗ ਆ ਰਹੇ ਨੇ।
ਹਾਂ,
ਦੇਖਿਆ ਜਾਵੇ ਤਾਂ ਕਾਲਜ ਦਾ ਮਾਹੌਲ ਬਹੁਤ ਹੀ ਬੇਕਾਰ ਤੇ ਬੋਰਿੰਗ ਹੈ, ਕਿਉਂਕਿ ਅਸੀਂ ਸਿੰਗਲ ਹੀ ਫਿਰਦੇ ਹਾਂ।
ਕੁਛ ਨਹੀਂ ਹੁੰਦਾ, ਰਾਵਣਾ ਸਿੰਗਲੇ ਹੁੰਦੀਆਂ ਨੇ। ਐ ਓਏ, ਜਦੋਂ ਰਾਵਣਾ ਲੱਫਦੀਆਂ ਨੇ ਨਾ, ਉਦੋਂ ਸੱਟ ਵੀ ਭੈੜੀਆਂ ਮਾਰਦੀਆਂ ਨੇ।
ਲੱਭਦੀਆਂ ਉਹ ਸਾਰਿਆਂ ਨੂੰ ਵਿੱਚ, ਉਹ ਸਾਰਿਆਂ ਨੂੰ ਵਿੱਚ ਲੈ ਜਾਂਦੇ ਨੇ ਗੇੜੇ 'ਚ।
ਪਹਿਲਾਂ ਲਵੀਆਂ ਹੋਈ ਦੀਆਂ, ਹੁਣ ਤਾਂ ਹੀ ਨਹੀਂ ਮਿਲ ਰਹੀਆਂ। ਹਾਂ, ਇਹ ਆ ਜਾਪਾਨੀ ਰਾਵਣਾ ਬਣੇ ਫਿਰਦੇ ਨੇ।
ਆਹ ਦੇਖ ਹੀ ਸਕਦੇ ਤੁਸੀਂ, ਇੱਕ ਨੌਜਵਾਨ ਦੇ ਬਿਆਨ ਤੋਂ ਤੁਹਾਨੂੰ ਪਤਾ ਲੱਗੇ ਚੁੱਕਿਆ ਹੋਣਾ ਕਿ ਉਹ ਕਿੰਨਾ ਹੀ ਔਖਾ ਏ।
ਦੇਖੋ, ਇਹ ਸਾਰੀ ਜਨਰੇਸ਼ਨ ਜਿੱਦਾਂ ਕਿ ਅਸਾਈਨਮੈਂਟਾਂ ਲੈ ਕੇ ਫਿਰਦੀ ਹੈਗੀ।
ਹੋਰ
ਅਸਾਈਨਮੈਂਟਾਂ
ਜਮਾ ਕਰਾਉਣ ਵਾਲੇ ਮੁੰਡੇ ਆ ਮੁੰਡੇ ਨੇ ਇੱਧਰ।
ਜਮਾ ਅਸਾਈਨਮੈਂਟਾਂ ਹੋ ਰਹੀਆਂ ਨੇ, ਅਸਾਈਨਮੈਂਟਾਂ ਜਮਾ ਹੋ ਰਹੀਆਂ ਨੇ ਬਾਈ।
ਹਾਂ ਬਾਈ, ਇੰਗਲਿਸ਼ ਦੀ ਹੈ
ਕਾਹਦੀਆਂ? ਅੰਗਰੇਜ਼ੀ ਨੇ ਪੀਏ ਫਸਟ ਈਅਰ ਤੁਹਾਡੀ।
ਨਾ ਸੈਕਿੰਡ ਦਿਖਾ ਦਿਆ ਕਰੋ, ਘੁਮਾ ਦਿਆ ਕਰੋ ਜਾਣਾ, ਇੱਧਰ ਵੀ ਦਿਖਾ ਦੇ ਜਾਣਾ।
ਮੈਨੂੰ ਤਾਂ ਹਟ ਜਾ
ਪੁੱਛ ਲਓ ਤਾਂ ਉਹ ਅਸਾਈਨਮੈਂਟ ਜਮਾ ਹੋ ਰਹੀ ਨੇ ਕਿ ਨਾ।
ਓਏ, ਆਹ ਬਾਂਹ ਤਾਂ ਛੱਡ ਦੇ,
ਕਾਦੀ ਹੋ ਰਹੀ ਹੈ?
ਬਾਂਹ ਛੱਡ ਮੇਰੀ ਓਏ।
ਨਹੀਂ ਉਰਾ ਉਰਾ
ਉਹ ਚੱਲੀਏ ਯਾਰ,
ਹੁਣ ਆਹ ਫੜਾਂ ਕਿਵੇਂ ਹੋਣਾ?
ਉਹ ਦੇਖਣ ਲੱਗ ਰਹੀ ਮੇਰੇ ਕਨੀ
ਉਹ ਆ ਬੰਦਾ ਰਹਿ ਗਿਆ ਦੇਖੀ ਆਪਣਾ, ਆਹਾ ਉਹ ਵਿੱਕੀ ਪਾਥੜਾ,
ਓਏ ਹੋਏ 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 ਹੋਏ,
ਵਿੱਕੀ ਪਾਥੜਾ ਦਾ ਰਹਿ ਗਿਆ ਸੀ।
ਬਣਾ ਵਿੱਚ ਲੈ ਬਾਈ ਨੂੰ ਯਾਰ।
ਪਰਾਂ ਹੋ ਜਾ, ਖੜ ਜਾ। ਦੱਸ ਬਾਈ, ਆਪਦੇ ਬਾਰੇ ਕੋਈ ਚਾਰ ਚੰਦ ਸ਼ਬਦ ਦੱਸ। ਅਸੀਂ ਬਲੌਗ ਬਣਾ ਰਹੇ ਹਾਂ ਅੱਜ।
ਸ਼ਬਦ ਹੈਗਾ ਕੋਈ ਸ਼ਬਦ ਨਹੀਂ ਹੈਗਾ।
ਹੈਂ ਹੈਂ ਅਸਾਈਨਮੈਂਟ ਬਾਰੇ ਦੱਸ ਦੇ। ਚਲਾ
ਅਸਾਈਨਮੈਂਟ ਚਾਰ ਬਣਾਈਆਂ ਜਾਂਦੀਆਂ, ਦੋ ਪਾੜਤੀਆਂ ਦੋ।
ਲਕੋਈਆਂ ਕਾਹਤੋਂ ਨੇ?
ਹਾਂ ਯਾਰ ਦੋਸਤ,
ਇਹ ਇਹ
ਲਕੋ ਤਾਂ ਰੱਬ ਰੱਬ ਨੇ ਲਕੋ ਰੱਖਿਆ ਆਪਣੇ ਤੋਂ ਸਮਾਨ ਤਾਂ, ਤੂੰ ਕਾਹਤੋਂ ਲਕੋਇਆ ਕੁਛ?
ਇਹ
ਹੈਂ
ਬਸ ਕੁਛ ਕੁ ਚੀਜ਼ਾਂ ਬਸ ਚ ਨਹੀਂ ਹੁੰਦੀਆਂ,
ਪੋਲੀਟੀਕਲ ਜਰਨਲਿਜ਼ਮ ਵਾਲੀ ਲਵੇ ਜਾਣਾ, ਹੁਣ ਉਹਦੇ ਲਵੇ ਜਾਣਾ ਤਾਂ ਦੇਖਦੇ ਕੀ ਬਣਦਾ ਜਾ ਕੇ।
ਹੂੰ ਹਾਂ ਹਾਂ ਬਾਕੀ ਤੁਸੀਂ ਸਾਡੇ ਨਾਲ ਬਾਕੀ ਤੁਸੀਂ ਸਾਡੇ ਨਾਲ ਬਣੇ ਰਹਿਣਾ, ਐ ਵੀ ਕਹਿ।
ਵਾਪਸ ਮੋੜ ਦਿਆ ਕਾ।
ਹਾਂ ਹਾਂ,
ਬਾਕੀ ਤੁਸੀਂ ਸਾਡੇ ਨਾਲ ਬਣੇ ਰਹੇ ਹੋ।
ਹਾਂ ਚੱਲੀਏ।
ਹਲੇ ਜਿਹੜੀ ਸਾਰੀ ਜਨਰੇਸ਼ਨ ਆ ਨਵੀਂ ਨਵੀਂ ਆ, ਕਿਸੇ ਨੂੰ ਕੋਈ ਛੁਣਛਣੇ ਦਾ ਨਹੀਂ ਪਤਾ ਵੀ ਕੀ ਬੋਲਣਾ।
ਹਾਂਜੀ, ਹਾਲ ਤੱਕ ਦਾ
ਚੱਲ ਤਾਂ ਮੈਨੂੰ ਹਿਸਟਰੀ ਦਾ ਕੰਮ ਭੇਜਦੀ, ਠੀਕ ਆ?
ਆਹ ਕੁੜੀ ਕਿ ਨਹੀਂ ਕਰ ਪਹਿਲਾਂ।
ਕਿਹੜਾ ਕਾਦੀ ਉਹਦੀ ਹੈ?
ਇੰਗਲਿਸ਼ ਵਾਲੀ ਮੈਡਮ ਕਿੱਥੇ ਆ?
ਓ ਚਾਹ ਪਿਉਣੀ ਹੈ ਕਿ ਨਾ ਤੈਂ?
ਨਾ ਵੀਰੇ, ਉਧਰ ਫੋਕਸ ਕਰੋ ਦੋ ਉਧਰ ਮੈਡਮਾਂ ਵੱਲ।
ਹੈਂ,
ਚੰਗਾ, ਭੇਜਦੀ ਹਿਸਟਰੀ ਦਾ, ਮੈਂ ਮੈਸੇਜ ਮੂਸੇਜ ਨਹੀਂ ਕਰਦੀ, ਟਾਈਮ ਨਹੀਂ ਹੈਗਾ।
ਓਏ ਇੱਧਰ ਚੱਲਾਂ, ਉਹ ਆਏ ਚੱਲੀਏ।
ਲੈ ਫੜ ਸਿੰਘਾ, ਕਮਾਈ ਨਾ ਹੁਣ ਫੋਨ।
ਕਾਲ
ਹਾਂ ਹਾਂ, ਐ ਐ ਚੱਲ ਰਹੀ ਆ ਵੀਡੀਓ।
ਐਵੇਂ ਉਹ ਸਵਾਬ ਹਲੇ ਹੈਬਿਟ ਹੋ
ਚੱਲ ਆ,
ਹੈਲੋ, ਫੋਲੋ ਕਰੋ, ਫੋਲੋ।
ਹੈਬਿਟ ਹੋਣ ਚ ਹਲੇ ਪੈਣ ਚ ਟਾਈਮ ਲੱਗੂਗਾ।
ਚੱਲ ਠੀਕ ਆ, ਐ ਕਮਾ ਹੋਣਾ।
ਇਸ ਵੀ ਦੇਖਣਾ ਉਧਰ ਚੱਲਾਂਗੇ, ਮੰਨੇ ਹਰ ਸਿੰਘ ਯਾਰ।
ਹੁਣ ਕੀ ਰਹਿ ਗਿਆ ਆਪਣਾ? ਸਾਡੀ ਅਸਾਈਨਮੈਂਟਾਂ ਜਮਾ ਹੋ ਰਹੀਆਂ ਨੇ ਜੀ।
ਹੋਤੀ
ਮਹਾ ਮਲੰਗਾਂ ਦਾ ਹੋਇਆ
ਇਹ ਬੰਦੇ ਨੂੰ ਲੱਖ ਲੱਖ ਕਰੋੜਾਂ ਕਰੋੜਾਂ ਦੇ ਲਾਂਦਾ।
ਆ ਚੱਲੀਏ ਯਾਰਾ।
ਆਹ ਬੰਦੇ ਨੂੰ ਸਾਰਿਆਂ ਨਾਲੋਂ ਜ਼ਿਆਦਾ ਲਾਹਨਤ ਹੈ, ਤੈਨੂੰ ਲਾਹਨਤ ਹੈ ੜੀ।
ਲੌੜੇ ਦੀ ਲਾਂਦਾ
ਹਾਂ, ਚਾਹ ਚਾਹ
ਕਾਦੀ ਅਸਾਈਨਮੈਂਟ ਜਮਾ ਹੋ ਰਹੀਆਂ ਨੇ ਪਤਾ ਲੱਗੀ।
ਲੈ ਆਪਾਂ ਇੰਗਲਿਸ਼ ਦੀ ਜਮਾ ਕਰਾ। ਆਹ ਬੰਦਾ ਜਿਹੜਾ ਅਸਾਈਨਮੈਂਟਾਂ ਪੂਰੀਆਂ ਜਮਾ ਰੱਖਦਾ।
ਕਿੱਥੇ ਆ ਇੰਗਲਿਸ਼ ਵਾਲੀ ਮੈਡਮ?
ਹੋਰ ਬੰਦਾ ਦੇਖ ਆਪਣੇ ਨਾਲ ਦਾ ਕਿਹੜਾ ਜਿਹਨੂੰ ਜਾਣੂਗਾ ਅਸੀਂ। ਵੀਡੀਓ ਖੜਾਤੀ ਸੀ।
ਕਰ ਗਈ ਸਾਲੇ ਨੇ।
ਉਹੀ ਬਣਾਈ ਜਾਂਦੇ ਨੇ ਓਏ ਉਹੀ। ਹੁਣ ਤਾਂ ਅਸੀਂ ਬਣਾਵਾਂਗੇ।
ਹੁਣ ਕਾਲਜ ਦੀ ਜਿਹੜੀ ਬਚੀ ਕੁਚੀ ਇੱਜ਼ਤ ਦੀ ਉਹ ਵੀ ਗਈ।
ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਠੀਕ ਹੈ, ਤੂੰ ਸਾਨੂੰ ਐ ਨਾ ਕਹਿ।
ਤੁਹਾਨੂੰ ਛੇਤੀ ਹੀ ਨੈਕਸਟ ਬਲੌਗ ਦੇ ਵਿੱਚ ਮਿਲਾਂਗੇ ਅਸੀਂ।
ਹੁਣ ਨਹੀਂ, ਇਹਦਾ ਵਲੌਗ ਪਹਿਲਾਂ ਵੀ ਇਹੀ ਆ, ਅਖੀਰਲਾ ਵੀ ਇਹੀ ਆ।
ਇਹਨਾਂ ਨੂੰ ਵੀ ਵਿੱਚ ਲਿਆ ਜਾਵੇ। ਬਲੌਗ ਬਣ ਰਿਹਾ, ਮਾੜਾ ਇੰਟਰਵਿਊ ਦੇ।
ਐਟਮਾਂ ਭਰੀਆਂ ਪਈਆਂ ਕਾਲਜ 'ਚ, ਐਟਮਾਂ ਭਰੀਆਂ। ਕਰਦੇ ਕੈਮਰਾ ਉਧਰ, ਬਾਏ
ਹੈਂ?
ਇੱਧਰ ਵੀ ਲਓ, ਇੱਧਰ ਵੀ ਲਓ ਵਿਊ, ਇੱਧਰ ਵੀ ਲਓ।
ਬਾਏ, ਟਾਟਾ ਟਾਟਾ।
ਉਹ ਇੱਧਰ ਇੱਧਰ ਸਿਸਟਰਸ ਕਾ ਵਿਊ।
ਨਾ, ਪ੍ਰਾਈਵੇਸੀ।
ਸਾਲਾ ਟੂਈ ਕੀ ਦਿਖਾ ਰਿਹਾ ਮੇਰੇ, ਉਹ ਉਧਰ ਵੀ ਹੈਗੇ ਨੇ। ਉੱਲੂ ਦਿਖਾਇਆ, ਉੱਲੂ ਉੱਲੂ।